ਮੈਂ ਨਹੀਂ ਕਦੀ ਮੀਟ ਖਾਈ ਤਾਂ ਸ਼ਰਾਬ ਦਾ ਆਂਡਾ। ਇਹ ਲਾ ਜਿਹੜੇ ਬੰਦੇ ਨੇ ਇਹਨਾਂ ਨੇ ਉਹਨਾਂ ਨੂੰ ਭੇਜਿਆ ਵਾ ਨਾ ਮੈਨੂੰ ਉਹਨਾਂ ਦਾ ਦੱਸੋ। ਇਸ ਟਾਈਮ ਤੇ ਇੰਨਾ ਕ ਸਵਾਲ ਆ ਵੀ ਗੁਰੂ ਮਹਾਰਾਜ ਦਾ ਜਿਹੜਾ ਪ੍ਰਕਾਸ਼ ਜਾਂ ਪੋਥੀਆਂ ਪਈਆਂ ਨੇ ਉਹ ਸਤਕਾਰ ਸਹਿਤ ਪਈਆਂ ਨੇ। ਬਾਕੀ ਆਪਾਂ ਕਿ ਜਿਹੜੀ ਤੁਸੀਂ ਦੂਸਰੀ ਗੱਲ ਕਹਿੰਦੇ ਹੋ ਆਪਾਂ ਬਹਿ ਕੇ ਕਰ ਲੇ। ਨਾ ਨਾ ਪਹਿਲਾਂ ਮੈਨੂੰ ਉਹ ਬੰਦੇ ਦਾ ਨਾਮ ਦੱਸੋ ਜੀ। ਕਵਲ ਜੀ। ਪਹਿਲੇ ਇਹ ਕਾ ਲਈ ਹੰਦ ਦੱਸਿਓ ਜੀ। ਅਹੀਂ ਤੜਕੜ ਗੁਰ ਹਾਂਜੀ ਗੁਰ ਗ੍ਰੰਥ ਸਾਹਿਬ ਸਤਕਾਰ ਕਮੇਟੀ ਦੀ ਆਏ ਆ। ਹਾਂਜੀ। ਬਾਬਾ ਜੀ ਕੀ ਕਹਿਣਾ ਚੁੰਦੇ ਹਾਂ ਬਾਬਾ ਜੀ ਨੇ ਜੋ ਵੀ ਕਿਹਾ ਉਹਨਾਂ ਨੇ ਠੀਕ ਕਿਹਾ ਤੇ ਜੋ ਕਹਿਣਗੇ ਅਸੀਂ ਉਹਨਾਂ ਦੀ ਸਾਰੀ ਗੱਲ ਨਾਲ ਬਿਲਕੁਲ ਸਹਿਮਤ ਹਾਂ ਪ੍ਰਕਾਸ਼ 레ਜਨ ਬਾਬਾ ਜੀ ਕੋਈ ਗੱਲ ਨਹੀਂ ਵੀਰ ਜੀ ਜੇ ਉਹ ਕਿਉਂਕਿ ਉਹਨਾਂ ਨੂੰ ਜਿਆਦਾ ਪੜ੍ਹਾਈ ਕੀਤੀ ਉਹਨਾਂ ਨੂੰ ਜਿਆਦਾ ਪਤਾ ਸਾਡੇ ਨਾਲ ਉਹਨਾਂ ਨੂੰ ਜਿਆਦਾ ਨੌਲੇਜ ਹੋ ਸਕਦਾ ਅਸੀਂ ਉਨੀ ਵਧੀਆ ਤਰੀਕੇ ਦੇ ਨਾਲ ਨਾ ਰੱਖ ਸਕਦੇ ਹੋਈਏ ਜਾਂ ਉਹਨਾਂ ਦੀ ਸਵਾਸ ਬਖਸ਼ਾ ਅੱਲਾਹ ਕਰ ਸਕਦੇ ਤੇ ਬਾਬਾ ਜੀ ਜੋ ਕਹਿੰਦੇ ਉਹ ਠੀਕ ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਤਰਨਤਾਰਨ ਸ਼ਹਿਰ ਦੇ ਵਿੱਚ ਪਹੁੰਚਿਆ ਕਵਲਜੀਤ ਕੌਰ ਦੇ ਘਰ ਇਸ ਘਰ ਵਿੱਚ ਮਹਾਰਾਜ ਦੀਆਂ ਪੋਥੀਆਂ ਸੁਭਾਇਮਾਨ ਸਨ ਪਹਿਲਾ ਭਾਗ ਤੇ ਦੂਜਾ ਭਾਗ ਭਾਗ ਜਦੋਂ ਅਸੀਂ ਆਣ ਕੇ ਦਰਸ਼ਨ ਕੀਤੇ ਨੇ ਮਹਾਰਾਜ ਦੀਆਂ ਪੋਥੀਆਂ ਦੇ ਉੱਥੇ ਹੀ ਬੂਟੀ ਪਰਲ ਦਾ ਸਾਰਾ ਸਮਾਨ ਮੇਕਅਪ ਦਾ ਰੱਖਿਆ ਹੋਇਆ ਸੀ ਇੱਥੇ ਬੂਟੀ ਪਰਲ ਦਾ ਵੀ ਕੰਮ ਕਰਦੇ ਰਹੇ ਨੇ ਪਤਾ ਨਹੀਂ ਕਿਹੜੀ ਔਰਤ ਕਰਦੀ ਰਹੀ ਹੈ ਇਹ ਦੱਸ ਸਕਦੇ ਨੇ ਫਿਰ ਇਹ ਘਰ ਵਿੱਚ ਸ਼ਰਾਬ ਦੀਆਂ ਬੋਤਲਾਂ ਵਿੱਚ ਪਨ ਜਿੱਥੇ ਮਹਾਰਾਜ ਦੀਆਂ ਪੋਥੀਆਂ ਨੇ ਮੈਂ ਉਹ ਸੰਗ ਸਾਰੇ ਵੀ ਦੱਸ ਦਵਾਂ ਮੀਡੀਆ ਰਹੀਂ ਕਿ ਉਹ ਆਪਣੇ ਆਪ ਜਾਂ ਗੁਰੂ ਘਰ ਕੇ ਸੁਭਾਇਮਣ ਕਰਦੇਓ ਜਦੋਂ ਅਸੀਂ ਪ੍ਰਸ਼ਾਸਨ ਨੂੰ ਲੈ ਕੇ ਜਾਵਾਂਗੇ ਫਿਰ ਕਾਨੂੰਨੀ ਕਾਰਵਾਈ ਜ਼ਰੂਰ ਉਹਨਾਂ ਦੇ ਕਰਾਵਾਂਗੇ ਪਰ ਅੱਜ ਇਨ ਇਸ ਪਰਿਵਾਰ ਨੇ ਮਾਫੀ ਮੰਗੀ ਆ ਕਿ ਸਾਡੇ ਕੋਲ ਗਲਤੀ ਹੋ ਗਈ ਆ ਭੁੱਲ ਹੋ ਗਈ ਆ ਅਸੀਂ ਅਗਾਹ ਇਹੋ ਜੀ ਕਦੀ ਭੁੱਲ ਨਹੀਂ ਕਰਾਂਗੇ ਜੇ ਕਰਦੇ ਨੇ ਇਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਜ਼ਰੂਰ ਕਰਾਵਾਂਗੇ ਉਹਨਾਂ ਨੂੰ ਇੱਕ ਮੌਕਾ ਦੇ ਦਿੱਤਾ ਜਿਹੜੀਆਂ ਮਹਾਰਾਜ ਦੀਆਂ ਪੋਥੀਆਂ ਨੇ ਉਹ ਸਤਗੁਰੂ ਦੀਆਂ ਪਵਿੱਤਰ ਜਿਹੜੀ ਬਾਣੀ ਹੈ ਉਹ ਗੁਰਦਰਾ ਸਾਹਿਬ ਕੇ ਸੁਭਾਇਮਣ ਕਰ ਦਿੱਤੀਆਂ ਜਾਣਗੀਆਂ ਇਹ ਪਰਿਵਾਰ ਗੁਰੂ ਘਰ ਜਾ ਕੇ ਆਪਣੀ ਜ਼ਰੂਰ ਖਿਮਾ ਦੀ ਜਾਚਣਾ ਮਾਫੀ ਮੰਗਣਗੇ ਤੇ ਇਹਨਾਂ ਨੇ ਲਿਖਤੀ ਵੀ ਦਿੱਤਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਸਾਡੀ ਜਥੇਬੰਦੀ ਜਿਹੜੀ ਹੈ ਕਹਿ ਲਈਏ ਸਿੱਖਾਂ ਦੀ ਸਰਮੌਰ ਜਥੇਬੰਦੀ ਸ਼੍ਰੋਮਣੀ ਕਮੇਟੀ ਉਹ ਅੱਜ ਤੱਕ ਇਹ ਸਟੈਂਡ ਨਹੀਂ ਲੇਦੀ ਕਿ ਉਹਨਾਂ ਨੂੰ ਜਿਹੜਾ ਆਣ ਕੇ ਸਮੇਂ-ਸਮੇਂ ਸਿਰ ਪਿੰਡਾਂ ਵਿੱਚ ਲੌਸਮੈਂਟ ਕਰਵਾ ਕੇ ਉਹਨਾਂ ਦੇ ਘਰਾਂ ਵਿੱਚ ਉਹ ਜਿਹੜੇ ਆ ਫਿਰ ਜਿਹੜੇ ਆ ਉਹ ਗੁਟਕਾ ਸਾਹਿਬ ਤੇ ਜਾਂ ਲਿਟਰੇਚਰ ਜਿਹਨਾਂ ਦੇ ਉੱਪਰ ਗੁਰਬਾਣੀ ਅੰਕਤ ਆ ਉਹਨਾਂ ਨੂੰ ਲੈ ਜਾਇਆ ਕਰੀਏ ਕਿ ਗੁਰੂ ਘਰ ਦੀ ਜਿਹੜੀ ਆ ਬਾਣੀ ਦੀ ਜਿਹੜੀ ਬੇਦਬੀ ਰੁਕ ਸਕੀ ਵੇਖੋ ਜੀ ਜਿਨ੍ਹਾਂ ਨੇ ਕਰਨੀ ਆ ਵਾਰ ਹੀ ਖੇਦਮ ਖਾਂ ਲੱਗੀ ਆ ਉਹ ਤੇ ਆਪ ਸਤਗੁਰ ਦੀ ਪਵਿੱਤਰ ਗੁਰਬਾਣੀ ਜਿਹੜੀਆਂ ਪੋਤੀਆਂ ਵਾਂ <div>ਦਿੱਗੀ ਦੇ ਵਿੱਚ ਸਤਕਾਰ ਸਹਿਤ ਨਹੀਂ ਭੇਜਦੀ ਉਹ ਉਹਨਾਂ ਨੂੰ ਇਤਿਹਾਸ ਭੁੱਲ ਗਿਆ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਕੋਲੋਂ ਜਦੋਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਭਾਈ ਮੋਹ ਚੂਲੋਂ ਪੋਤੀਆਂ ਲੈ ਕੇ ਆਏ ਆ ਉਹ ਇਤਿਹਾਸ ਉਹਨਾਂ ਨੂੰ ਭੁੱਲ ਗਿਆ ਵਾ ਉਹ ਤੇ ਆਪ ਖੁਦ ਮਹਾਰਾਜੀ ਦੀ ਬਾਣੀ ਜਿਹੜੀ ਆ ਪਵਿੱਤਰ ਰਾਜ ਦਾ ਸਤਕਾਰ ਕਰਨਾ ਦੇ ਕਰਾਉਣਾ ਸੀ ਉਹ ਤੇ ਆਪ ਮਹਾਰਾਜ ਦੀਆਂ ਬੇਦਬੀਆਂ ਕਰ ਰਹੀ ਆ 328 ਤਾਂ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉਹਨਾਂ ਦੇ ਦਫ਼ਤਰਾਂ ਦੇ ਵਿੱਚੋਂ ਵਾਦਲ ਦੇ ਕਹਿੰਦੇ ਉਥੇ ਭੇਜ ਦਿੱਤੇ ਨੇ ਜਿਹੜੇ ਕੋਈ ਵੀ ਅਜੇ ਤੱਕ ਪਤਾ ਨਹੀਂ ਲੱਗਾ ਕੋਈ ਕਾਰਵਾਈ ਨਹੀਂ ਕੀਤੀ ਗਈ ਉਲਟਾ ਸਾਨੂੰ ਸਕੂਨ ਜਥੇ ਬੰਦੀਆਂ ਨੂੰ ਉੱਥੇ ਪਰਚੇ ਦਰਜ ਕਰਵਾ ਦਿੱਤੇ ਸਨ ਸ਼੍ਰੋਮਣੀ ਕਮੇਟੀ ਨੇ ਭਾਰ ਅਸੀਂ ਅੱਜ ਵੀ ਤੁਹਾਡੇ ਮੀਡੀਆ ਰਾਈਜ਼ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਜਿਹੜਾ ਸਤਗੁਰੂ ਦੀ ਬਾਣੀ ਦਾ ਸਤਕਾਰ ਕਰੇਗਾ ਉਹਦਾ ਸਤਕਾਰ ਹੋਵੇਗਾ ਜਿਹੜਾ ਸਤਗੁਰੂ ਦੀ ਬਾਣੀ ਦਾ ਨਰਾਦਰ ਕਰੇਗਾ ਉਹਦਾ ਆਪਣਾ ਨਰਾਦਰ ਹੋਵੇਗਾ ਬੇਨਤੀ ਹੈ ਕਿ ਸਤਗੁਰੂ ਦੀ ਪੀਤਰ ਬਾਣੀ ਦੀ ਸਤਿਕਾਰ ਸਹਿਤ ਬਾਬਾ ਹੁਣ ਕੀ ਕਾਰਵਾਈ ਕਰਨ ਲੱਗੇ ਕਾਰਵਾਈ ਇਹ ਹੈ ਕਿ ਹੁਣ ਇਥੋਂ ਦੇ ਮੋਦਬਾਰ ਤੇ ਉਹਨਾਂ ਨੇ ਤੇ ਇਹਨਾਂ ਨੇ ਕਿਹਾ ਕਿ ਸਾਡ ਕੋ ਗਲਤੀ ਹੋ ਗਈ ਮਾਫੀ ਮੰਗਦੇ ਆ ਇਹਨਾਂ ਨੂੰ ਇੱਕ ਮੌਕਾ ਦਿੱਤਾ ਗਿਆ ਵਾ ਜੇਕਰ ਇਹ ਗਾਂਵ ਵਿੱਚ ਕੋਈ ਅਜਿਹੀ ਗਤਾਈ ਕਰਨਗੇ ਇਹਨਾਂ ਦਾ ਲਿਆਜ ਨਹੀਂ ਕੀਤਾ ਜਾਵੇਗਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ